ਜਿਹੜੇ ਪੁਲਿਸ ਦੇ ਵੱਲੋਂ ਥਾਂ ਥਾਂ ਦੇ ਉੱਤੇ ਨਾਕੇਬੰਦੀ ਕੀਤੀ ਗਈ ਹੈ, ਨੌਜਵਾਨ ਜਿੱਥੇ ਇਕੱਠੇ ਹੋ ਕੇ ਆ ਰਹੇ ਨੇ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ। ਕਈ ਪੱਤਰਕਾਰਾਂ ਨੂੰ ਜਿਹੜਾ ਹੈਗਾ ਪੁਲਿਸ ਦੇ ਵੱਲੋਂ ਹਿਰਾਸਤ 'ਚ ਲੈ ਲਿਆ ਗਿਆ। ਜਗਮੀਤ ਸਿੰਘ ਖੱਪਿਆਂਵਾਲੀ, ਇਸ ਤੋਂ ਇਲਾਵਾ ਰਤਨ ਸਿੰਘ ਧਾਲੀਵਾਲ ਅਤੇ ਉਹਨਾਂ ਦੀ ਪੂਰੀ ਟੀਮ ਨੂੰ ਪੁਲਿਸ ਦੇ ਵੱਲੋਂ ਹਿਰਾਸਤ 'ਚ ਲਿਆ ਗਿਆ ਹੈ। ਇਹ ਸਰਕਾਰ ਸਾਬਤ ਕਰ ਰਹੀ ਹੈ ਵੀ bhana sidhu ਦੇ ਨਾਲ ਤਸ਼ੱਦਦ ਹੋਇਆ। ਸਤਿ ਸ਼੍ਰੀ ਅਕਾਲ ਜੀ ਦਰਸ਼ਕੋ, ਇਸ ਵਕਤ ਅਸੀਂ ਭਵਾਨੀਗੜ੍ਹ ਦੇ ਅੱਗੇ ਜਾ ਕੇ ਖੜ੍ਹੇ ਹਾਂ, ਸੰਗਰੂਰ ਦੇ ਨੇੜੇ, ਜਿਹੜੇ ਪੁਲਿਸ ਦੇ ਵੱਲੋਂ ਥਾਂ ਥਾਂ ਦੇ ਉੱਤੇ ਨਾਕੇਬੰਦੀ ਕੀਤੀ ਗਈ ਹੈ। ਨੌਜਵਾਨ ਜਿੱਥੇ ਇਕੱਠੇ ਹੋ ਕੇ ਆ ਰਹੇ ਨੇ ਉਹਨਾਂ ਨੂੰ ਰੋਕਿਆ ਜਾ ਰਿਹਾ। ਪਰ ਵੱਡੀ ਗੱਲ ਇਹ ਹੈ, ਜੇ ਲੀਡਰਾਂ ਨੂੰ ਨਜ਼ਰਬੰਦ ਕੀਤਾ ਗਿਆ, ਸੁਖਰਜੀਤ ਜਗਰਾਉਂ ਨੂੰ ਕੀਤਾ ਗਿਆ, ਆਪਣਾ ਕਾਕਾ ਸਿੰਘ ਜੀ ਨੂੰ ਕੀਤਾ ਗਿਆ, ਰੁਲਦੂ ਸਿੰਘ ਮਾਨਸਾ ਹੋਰਾਂ ਨੂੰ ਕੀਤਾ ਗਿਆ, ਤਾਂ ਬਹੁਤ ਸਾਰੇ ਲੀਡਰਾਂ ਨੂੰ ਜਿਹੜਾ ਨਜ਼ਰਬੰਦ ਕਰ ਲਿਆ ਗਿਆ ਜਾਂ ਹਿਰਾਸਤ 'ਚ ਲੈ ਲਿਆ। ਚਲੋ ਲੀਡਰਾਂ ਦੀ ਗੱਲ ਵੱਖਰੀ ਹੈ, ਪਰ ਜਿਹੜੇ ਪੱਤਰਕਾਰਾਂ ਨੇ ਕਵਰੇਜ ਕਰਨੀ ਹੈ, ਜਿਹੜੇ ਪੱਤਰਕਾਰਾਂ ਨੇ ਇਹ ਪੱਖ ਦਿਖਾਉਣਾ ਹੈ, ਲੋਕ ਉੱਥੇ ਪਹੁੰਚ ਰਹੇ ਨੇ ਤੇ ਲੋਕਾਂ ਦੇ ਉੱਤੇ ਪੁਲਿਸ ਕੀ ਕਰਦੀ ਹੈ ਜਾਂ ਲੋਕ ਪੁਲਿਸ ਦੇ ਨਾਲ ਕੀ ਵਿਵਹਾਰ ਕਰਦੇ ਆ, ਕਵਰੇਜ ਤੋਂ ਵੀ ਰੋਕੇ ਜਾ ਰਹੇ ਆ ਪੱਤਰਕਾਰ। ਸੋ ਕਈ ਪੱਤਰਕਾਰਾਂ ਨੂੰ ਜਿਹੜਾ ਹੈਗਾ ਪੁਲਿਸ ਦੇ ਵੱਲੋਂ ਹਿਰਾਸਤ 'ਚ ਲੈ ਲਿਆ ਗਿਆ। ਜਗਮੀਤ ਸਿੰਘ ਖੱਪਿਆਂਵਾਲੀ, ਇਸ ਤੋਂ ਇਲਾਵਾ ਰਤਨ ਸਿੰਘ ਧਾਲੀਵਾਲ ਅਤੇ ਉਹਨਾਂ ਦੀ ਪੂਰੀ ਟੀਮ ਨੂੰ ਪੁਲਿਸ ਦੇ ਵੱਲੋਂ ਹਿਰਾਸਤ 'ਚ ਲਿਆ ਗਿਆ ਤੇ ਬਰਨਾਲਾ ਲੈ ਕੇ ਗਏ ਨੇ। ਸੋ ਇਹ ਜਿਹੜੀ ਖਬਰ ਹੈ ਇਹ ਮੰਦਭਾਗੀ ਗੱਲ ਹੈ। ਸੋ ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਹੈ ਵੀ ਕਿਸੇ ਵੀ ਤਰ੍ਹਾਂ ਦਾ ਕਿਸੇ ਦੇ ਨਾਲ ਧੱਕਾ ਨਹੀਂ ਹੋਇਆ, ਲੋਕਤੰਤਰ ਹੈ, ਬੋਲਣ ਦੀ ਆਜ਼ਾਦੀ ਹੈ। ਯਾਰ ਜਿਹੜੇ ਲੋਕ ਕਰ ਰਹੇ ਨੇ ਉਹਨਾਂ ਨੂੰ ਦਿਖਾਉਣਾ ਸਾਡਾ ਫਰਜ਼ ਹੈ, ਪਰ ਅਸੀਂ ਕੋਸ਼ਿਸ਼ ਕਰਾਂਗੇ ਵੀ ਕਿਸੇ ਨਾ ਕਿਸੇ ਤਰ੍ਹਾਂ ਉਸ ਥਾਂ ਦੇ ਉੱਤੇ ਜਾ ਕੇ ਪਹੁੰਚੀਏ ਤੇ ਉਹ ਕਵਰੇਜ ਕਰੀਏ। ਹੋ ਸਕਦਾ ਵੀ ਇੱਥੇ ਕਿਤੇ ਨਾ ਕਿਤੇ ਜਿਹੜੀਆਂ ਪੁਲਿਸ ਲੱਗੀਆਂ ਹੋਈਆਂ ਥਾਵਾਂ ਦੇ ਉੱਤੇ ਜਿਹੜਾ ਵੀ ਕੋਈ ਰਸਤਾ ਜਾ ਰਿਹਾ ਉੱਥੇ ਪੁਲਿਸ ਦੇ ਨਾਕੇ ਨੇ, ਜੇ ਉੱਥੋਂ ਕੋਈ ਕਵਰੇਜ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਹ ਬੰਦਾ ਉੱਥੋਂ ਹੀ ਚੱਕ ਲਿਆ ਜਾਂਦਾ ਹੈ। ਪਰ ਅਸੀਂ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਹਰ ਤਰ੍ਹਾਂ ਦੀ ਕਵਰੇਜ ਦਿਖਾਈਏ, ਕਿਉਂਕਿ ਸਾਡਾ ਕੋਈ ਵੀ ਇਹ ਪੱਖ ਨਹੀਂ ਆ ਵੀ ਜੀ ਹਾਂਜੀ ਅਸੀਂ ਉੱਥੇ ਜਾ ਕੇ ਜੀ ਇਹ ਕਹਿਣਾ ਹੈ ਵੀ ਆਹ ਦੇਖੋ ਜੀ ਆਹ ਹੋ ਗਿਆ। ਆਪਾਂ ਤਾਂ ਮੈਂ ਤਾਂ ਗੱਲ ਇਹ ਵੀ ਕੀਤੀ ਸੀਗੀ ਪਹਿਲਾਂ ਵੀ ਜੇਕਰ ਸਰਕਾਰ ਦੇ ਕਿਸੇ ਬੰਦੇ ਦੇ ਨਾਲ ਧੱਕਾ ਹੁੰਦਾ ਜਾਂ ਸ- ਸਰਕਾਰ ਦੇ ਵੱਲੋਂ ਵਿਧਾਇਕਾਂ ਦੇ ਵੱਲੋਂ ਕਿਸੇ ਵੱਲੋਂ ਕਿਹਾ ਜਾਂਦਾ ਵੀ ਸਾਡੇ ਨਾਲ ਧੱਕਾ ਹੋ ਰਿਹਾ ਜਾਂ ਬੀਜੇਪੀ ਕਰ ਰਹੀ ਹੈ, ਅਸੀਂ ਤਾਂ ਉਹ ਵੀ ਪੱਖ ਦਿਖਾ ਰਹੇ ਹਾਂ। ਮੇਅਰ ਦੀ ਚੋਣ ਦੇ ਵਿੱਚ ਸਾਹਮਣੇ ਆਇਆ, ਉਦੋਂ ਰੌਲਾ ਪਾਇਆ ਗਿਆ ਸਰਕਾਰ ਦੇ ਵੱਲੋਂ ਵੀ ਜੀ ਇਹ ਤਾਂ ਜੀ ਬਹੁਤ ਵੱਡਾ ਧੱਕਾ ਹੋਇਆ ਮੇਅਰ ਦੀ ਚੋਣ ਦੇ ਵਿੱਚ ਚੰਡੀਗੜ੍ਹ ਵਿਖੇ, ਉਹ ਵੀ ਅਸੀਂ ਪੱਖ ਦਿਖਾਇਆ। ਸੋ ਸਾਡਾ ਫਰਜ਼ ਹੈ, ਜੇਕਰ ਸੱਚਮੁੱਚ ਸਰਕਾਰ ਕਹਿੰਦੀ ਹੈ ਫਿਰ ਇਹਦਾ ਮਤਲਬ ਇਹ ਸਰਕਾਰ ਸਾਬਤ ਕਰ ਰਹੀ ਹੈ ਵੀ bhana sidhu ਦੇ ਨਾਲ ਤਸ਼ੱਦਦ ਹੋਇਆ। ਜੇ ਨਹੀਂ ਹੋਇਆ ਤਾਂ ਆਉਣ ਦਿਓ, ਇਹ ਲੋਕਤੰਤਰ ਹੈ, ਰਾਈਟ ਦਿੰਦਾ ਇਹ ਸੰਵਿਧਾਨ, ਤਾਂ ਸਾਰਿਆਂ ਨੂੰ ਇਸ ਦੇ ਵਿੱਚ ਜਿਹੜਾ ਹੈਗਾ ਇਹ ਬੋਲਣ ਦੇਣਾ ਚਾਹੀਦਾ। ਜੇ ਇੱਕ ਪਾਸੇ ਸਰਕਾਰ ਕਹਿ ਰਹੀ ਹੈ ਵੀ ਆਪਾਂ ਬੋਲਣ ਦੀ ਆਜ਼ਾਦੀ ਦੇ ਰਹੇ ਹਾਂ, ਕਿਸੇ ਤਰ੍ਹਾਂ ਦਾ ਕਿਸੇ ਦੇ ਨਾਲ ਕੋਈ ਧੱਕਾ ਨਹੀਂ ਹੋਊਗਾ, ਪਰ ਉਸ ਤੋਂ ਇਲਾਵਾ ਇੱਧਰ ਦੂਜੇ ਪਾਸੇ ਦੇਖੀਏ ਲੀਡਰ ਚੁੱਕੇ ਜਾ ਰਹੇ ਨੇ, ਵੱਡੀ ਗੱਲ ਪੱਤਰਕਾਰ ਚੁੱਕੇ ਜਾ ਰਹੇ ਨੇ, ਤਾਂ ਇਹ ਲੋਕਤੰਤਰ ਦਾ ਘਾਣ ਹੈ। ਸਿੱਧੇ ਤੌਰ ਤੇ ਧੱਕੇਸ਼ਾਹੀ ਤੇ ਉਤਰ ਆਈ ਹੈ ਫਿਰ ਇਹ ਸਰਕਾਰ। ਇਸ ਸਰਕਾਰ ਨੂੰ ਫਿਰ ਜ਼ਾਲਮ ਸਰਕਾਰ ਹੀ ਕਿਹਾ ਜਾ ਸਕਦਾ। ਪਰ ਅਸੀਂ ਉਮੀਦ ਕਰਦੇ ਹਾਂ ਵੀ ਇਸ ਤਰ੍ਹਾਂ ਦਾ ਨਹੀਂ ਹੋਊਗਾ। ਜਿਹੜੇ ਪੱਤਰਕਾਰ ਫੜੇ ਗਏ ਨੇ, ਉਹਨਾਂ ਨੂੰ ਜਲਦ ਤੋਂ ਜਲਦ ਛੱਡਿਆ ਜਾਵੇਗਾ। ਪੱਤਰਕਾਰਾਂ ਨੂੰ ਆਪਣਾ ਕੰਮ ਕਰਨ ਦਿਓ। ਜੇ ਪੁਲਿਸ ਆਪਣੀ ਡਿਊਟੀ ਕਰ ਰਹੀ ਹੈ ਤਾਂ ਪੱਤਰਕਾਰ ਨੂੰ ਆਪਣਾ ਕੰਮ ਕਰਨ ਦਿਓ। ਉੱਥੇ ਜੇ ਕਿਸੇ ਨੇ ਪੁਲਿਸ ਦੇ ਮਾਰੀਆਂ, ਕੱਲ੍ਹ ਨੂੰ ਰੱਬ ਨਾ ਕਰੇ, ਇੱਥੇ ਇੰਨਾ ਇਕੱਠ ਹੋ ਰਿਹਾ, ਇਹਦੇ ਵਿੱਚ ਦੋ ਚਾਰ ਪੁਲਿਸ ਮੁਲਾਜ਼ਮਾਂ ਦੇ ਸੱਟ ਵੱਜ ਜਾਂਦੀ ਹੈ, ਕੋਈ ਅਣਸੁਖਾਵੀਂ ਘਟਨਾ ਹੋ ਜਾਂਦੀ ਹੈ, ਤਾਂ ਉਹ ਵੀ ਤਾਂ ਪੱਤਰਕਾਰ ਹੀ ਦਿਖਾਉਣਗੇ ਕਿਹੜੇ ਲੋਕ ਕਿਸ ਤਰ੍ਹਾਂ ਪੁਲਿਸ ਦੇ ਨਾਲ ਵਿਵਹਾਰ ਕੀਤਾ ਗਿਆ, ਪਰ ਨਹੀਂ ਦਿਖਾਉਣ ਦਿੱਤਾ ਜਾ ਰਿਹਾ। ਕੀ ਸਰਕਾਰ ਦੀ ਮਨਸ਼ਾ ਇੱਥੇ ਕੁਝ ਹੋਰ ਹੈ? ਇਹ ਬਹੁਤ ਸਾਰੇ ਸਵਾਲ ਖੜ੍ਹੇ ਕਰ ਕੀਤੇ ਹੁੰਦੇ ਨੇ। ਪਰ ਅਸੀਂ ਦੇਖਦੇ ਹਾਂ, ਕੋਸ਼ਿਸ਼ ਕਰਦੇ ਹਾਂ ਵੀ ਸੰਗਰੂਰ bhagwant mann ਹੋਰਾਂ ਦੀ ਕੋਠੀ ਦੇ ਅੱਗੇ ਜਿੱਥੇ ਇਕੱਠ ਰੱਖਿਆ ਹੋਇਆ, ਉੱਥੇ ਪਹੁੰਚ ਸਕੀਏ। ਸੋ ਸਾਡੀ ਕੋਸ਼ਿਸ਼ ਹੈ ਕਿ ਰਾਹ ਬਦਲ ਕੇ ਅਸੀਂ ਹੋਰ ਵੱਖ-ਵੱਖ ਰਾਹਾਂ ਤੋਂ ਹੁੰਦੇ ਹੋਏ ਉਸ ਥਾਂ ਤੇ ਪਹੁੰਚਣ ਦੀ ਕੋਸ਼ਿਸ਼ ਕਰੀਏ। ਧੰਨਵਾਦ।